ਉਹ ਜਲਾਲਪੁਰੀਏ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਬੇਨਤੀ ਹੈ ਵੀਰੇ, ਜਰੂਰ ਆਇਓ, ਬਹੁਤ ਵਧੀਆ ਗਰਾਊਂਡ ਤੁਹਾਡੇ ਲਈ ਪ੍ਰਬੰਧ। ਅਮਨ ਸੰਧੂ ਹਾਏ, ਹੈਲੋ ਵੀਰੇ, ਕਿੱਦਾਂ? ਠੀਕ ਠਾਕ। ਸ਼ੀਲੂ ਨੇ ਖੇਲਣਾ? ਹਾਂ ਵੀਰੇ ਖੇਡੂ, ਸ਼ੀਲੂ ਵੀ ਖੇਡੂ। ਰਾਮ ਰਾਮ ਬਾਈ, ਸੁਲਤਾਨ ਬਾਈ, ਵੀਰ ਜੀ ਪਲੀਜ਼ ਸਾਰੇ ਜਰੂਰ ਆਇਓ। ਉਸਤਾਦ ਜੀ ਆਊਗਾ ਇੰਡੀਆ ਦੱਸਿਓ ਬਾਈ। ਪਤਾ ਨਹੀਂ ਬਾਈ, ਮੇਰੀ ਗੱਲ ਨਹੀਂ ਹੋਈ ਬਾਈ ਨਾਲ ਤੇ ਕਦੋਂ ਇੰਡੀਆ ਆਉਣਾ ਉਹਨੇ। ਤੇ ਹਾਂਜੀ ਹਾਂਜੀ ਦਿਲਜਾਨ ਢਿੱਲੋਂ ਵੀਰੇ ਆਊਗਾ, ਸ਼ੀਲੂ ਵੀ ਪਹੁੰਚੂ, ਬੰਟੀ ਵੀ ਪਹੁੰਚੂ, ਨਿਊਜ਼ੀਲੈਂਡ ਦੀ ਸਾਰੀ ਟੀਮ ਪਹੁੰਚੂ, ਬੈਗਰੂ ਵੀ, ਪਿੰਦੂ ਵੀ, ਰਾਮਣਾ ਮੱਲੀਆਂ ਸਾਰੇ ਆਉਣਗੇ। ਨਕੋਦਰ ਦੇ ਵਿੱਚ ਆਪਣਾ ਸਨੀ ਕਾਲੇ ਸੰਘੇ ਵਾਲਾ, ਚਿੱਤਪਾਲ ਚਿੱਟੀ, ਸਾਰੇ ਤਕਰੀਬਨ ਜਿੰਨੀ ਉਹਦੀ ਟੀਮ 'ਚ ਪਲੇਅਰ ਨੇ ਨਾਮੀ ਸਾਰੇ। ਅੱਗੇ ਮੈਂ ਬੇਨਤੀ ਕੀਤੀ ਆ ਕਿਉਂਕਿ ਮੇਰੇ ਇਲਾਕੇ ਦੇ ਵਿੱਚ ਪਹਿਲੀ ਵਾਰ ਕੱਪ ਹੋਣ ਲੱਗਿਆ ਮੇਜਰ ਲੀਗ ਦਾ, ਤੇ ਮੈਂ ਬੇਨਤੀ ਜ਼ਰੂਰ ਕੀਤੀ ਪਲੇਅਰਾਂ ਅੱਗੇ ਤੇ ਉਹਨਾਂ ਨੇ ਮੰਨੀ ਵੀ ਆ ਤੇ ਪਹੁੰਚਣਗੇ ਵੀ ਜ਼ਰੂਰ। ਸਾਰੇ ਖੇਡਣਗੇ ਆਪਣੇ ਭਰਾ, ਸ਼ਾਹਕੋਟ ਦੇ ਪਲੇਅਰ ਸਾਰੇ ਪਹੁੰਚਣਗੇ। ਹਾਂਜੀ ਹਾਂਜੀ ਵੀਰ ਜੀ, ਬਲਕਾਰ ਜੀ, ਮੇਜਰ ਲੀਗ ਹੋਊ ਕੱਲ੍ਹ ਨੂੰ, ਮੇਜਰ ਲੀਗ ਹੋਣੀ ਆ, ਸੰਦੀਪ ਬਾਈ ਦੀ ਮੇਜਰ ਲੀਗ ਹੋਣੀ ਹੈ ਜੀ ਕੱਲ੍ਹ ਨੂੰ, ਸਾਰੇ ਪਹੁੰਚਣਗੇ ਵੀਰ ਜੀ। ਹਾਂਜੀ ਹਾਂਜੀ ਨਾਥ ਵੀ ਖੇਡੂ ਮੇਰਾ ਵੀਰ, ਨਾਥ ਵੀ ਖੇਡੂਗਾ, ਸਾਰੇ ਪਹੁੰਚਣਗੇ ਵੀਰ ਜੀ। ਭੂਰੀ ਛੰਨਾ ਬਾਹਰੋਂ ਨਹੀਂ ਆਇਆ ਹਜੇ ਤੇ ਬਾਕੀ ਟੀਮ ਉਹਦੀ ਸਾਰੀ ਖੇਡੂ, ਜਿਹੜੇ ਉਹਦੀ ਟੀਮ ਦੇ ਪਲੇਅਰ ਨੇ ਬਾਕੀ ਸਾਰੇ ਖੇਡਣਗੇ, ਪਹੁੰਚੇ ਨੇ ਜਿਹੜੇ ਸਾਰੇ ਖੇਡਣਗੇ ਤੁਹਾਡੇ ਟੂਰਨਾਮੈਂਟ ਤੇ। ਤੁਹਾਡਾ ਆਪਣਾ ਦਰਸ਼ਕ ਵੀਰਾਂ ਦਾ ਟੂਰਨਾਮੈਂਟ ਆ ਤੇ ਮੈਂ ਇਲਾਕੇ ਨੂੰ ਬੇਨਤੀ ਕਰਦਾ ਕਿ ਤੁਹਾਡੇ ਸਾਰੇ ਨਗਰ ਦਾ ਟੂਰਨਾਮੈਂਟ ਆ, ਸਾਰੇ ਜ਼ਰੂਰ ਪਹੁੰਚੋ ਹੁੰਮ ਹੁਮਾ ਕੇ ਭਾਰਤ ਦੇ ਗਰਾਊਂਡਾਂ ਵਿੱਚ। ਮਨਜੋਤ ਹੈਲੋ, ਜੱਗੂ ਜੱਗੂ ਵੀ ਖੇਡੂ ਬਾਈ, ਬਾਬਾ ਦੀਪ ਸਿੰਘ Kabaddi ਕਲੱਬ ਗੁਰਦਾਸਪੁਰ ਦੇ ਵਿੱਚ ਜੱਗੂ ਵੀ ਪਹੁੰਚੂਗਾ, ਸ਼ਰਨਾ ਵੀ ਪਹੁੰਚੂਗਾ, ਹੋਰ ਵੀ ਉਹਦੀ ਟੀਮ ਦੇ ਅੰਬਾ ਵੀ ਪਹੁੰਚੂਗਾ। ਦੂਏ ਚ ਲੋਹਾ ਆਪਣੇ ਗੁਰਦਾਸਪੁਰ ਲਵਾਈ ਦੇ ਵਿੱਚ ਕਾਂਗੇ ਵਾਲਾ ਗੁਰਵਿੰਦਰ ਵੀ ਪਹੁੰਚੂ, ਦੀਪ ਦਬੁਰਜੀ ਐਕਸ਼ਨ ਦੀ ਮਸ਼ੀਨ, ਉਹਨੂੰ ਵੀ ਕਿਹਾ ਐਕਸ਼ਨ ਦਿਖਾਈ ਸਾਡੇ ਇਲਾਕੇ ਦੇ ਵਿੱਚ, ਬਹੁਤ ਘੱਟ ਖੇਡਿਆ ਉਹ ਇੱਧਰ ਨੂੰ। ਤੇ ਸਾਰੇ ਜ਼ਰੂਰ, ਮੈਂ ਆਪਣੇ ਸੇਵਾਦਾਰਾਂ ਨੂੰ ਵੀ ਦਿਖਾ ਰਿਹਾ। ਇਲੇ ਡਾਊਨ ਦਰਸ਼ਕ ਵੀਰਾਂ ਲਈ ਚੱਲ ਰਿਹਾ ਕੰਮ ਮੇਰਾ ਵੀਰ, ਜਚਾ ਦੋ, ਰੱਬ ਰੂਪੀ ਸੰਗਤ ਨੇ ਪਹੁੰਚਣਾ ਉਰੇ, ਠੀਕ ਆ? ਹਾਂ ਇਲੇ ਡਾਊਨ ਉਹਨਾਂ ਵੱਲੋਂ ਵੀ ਖੁੱਲੇ ਸੱਦੇ ਨੇ ਮੇਰੇ ਵੀਰ, ਇਹ ਕਹਿੰਦੇ ਪਹੁੰਚੇ ਹੁੰਮ ਹੁਮਾ ਕੇ, ਸਾਰੇ ਪਹੁੰਚਣਗੇ ਵੀਰ ਜੀ, ਸਾਰੇ ਪਹੁੰਚਣਗੇ। ਹਾਂਜੀ ਹਾਂਜੀ ਵੀਰ ਜੀ, ਹਰਮਨ ਵੀਰੇ, ਬਾਬੇ ਦੀ ਕਿਰਪਾ ਨਾਲ ਸੰਗਤ ਵਾਸਤੇ ਵਧੀਆ ਪ੍ਰਬੰਧ ਕਰ ਰਹੇ ਹਾਂ, ਤੁਸੀਂ ਪਹੁੰਚਿਓ ਬੈਠ ਕੇ ਮੇਲੇ ਦਾ, ਕੱਲੇ ਕੱਲੇ ਨੂੰ ਤੰਗੀ ਨਹੀਂ ਆਊ ਖੜਨ ਦੀ, ਬੈਠਣ ਦਾ ਅਰੇਂਜਮੈਂਟ ਕੀਤਾ ਬੱਚੇ ਬੱਚੇ ਦਾ। ਤੇ ਆਪਾਂ ਖਾਸ ਲੇਡੀਜ਼ ਦਾ ਵੀ ਪ੍ਰਬੰਧ ਕੀਤਾ ਮੇਰਾ ਵੀ, ਉਹਨਾਂ ਵਾਸਤੇ ਵੱਖਰੀ ਸਟੇਜ ਲਾਈ ਆ, ਉਹ ਲੇਡੀਜ਼ ਵਾਸਤੇ ਵੱਖਰੀ ਸਟੇਜ ਆ, ਤੇ ਉੱਥੇ ਸਕੂਲ ਵਾਲੇ ਬੱਚਿਆਂ ਵਾਸਤੇ ਵੱਖਰੀ ਸਟੇਜ ਲੱਗਣੀ ਆ ਜਿੱਥੇ ਕੁਰਸੀਆਂ ਪਈਆਂ ਨੇ। ਵਧੀਆ ਕੀਤਾ ਵੀਰੇ ਪ੍ਰਬੰਧ, ਬਾਕੀ ਦੇਖਦੇ ਆ।
ਬਾਈ ਉਹ ਝੋਟਾ ਹੁੰਦਾ ਤਾਂ ਗੱਲਾਂ ਕੁਝ ਹੋਰ ਹੋਣੀਆਂ ਸੀ, ਕਿਉਂਕਿ ਉਹ ਮੈਨੂੰ ਕਹਿੰਦਾ ਹੁੰਦਾ ਸੀ ਤੇਰੇ ਪਿੰਡ ਕੱਪ ਕਰਾ, ਪਿੰਡ ਵਾਰ ਕਰਾਏਗਾ ਤਾਂ ਇੰਨੇ ਪੈਸੇ ਦਊਂ, ਕੱਪ ਕਰਾਏਗਾ ਤਾਂ ਇੰਨੇ ਦਊਂ। ਜੇ ਉਹ ਬਾਈ ਝੋਟਾ ਹੁੰਦਾ ਤਾਂ ਫਿਰ ਗੱਲਾਂ ਹੀ ਕੁਝ ਹੋਰ ਤੀਆਂ। ਫਿਰ ਮੈਂ live ਨਹੀਂ ਹੋਣਾ ਤੇ ਫਿਰ ਉਹ live ਹੋ ਕੇ ਸੱਦਾ ਦਿੰਦਾ ਵੀ ਹਾਂ ਮੇਰੇ ਪਿੰਡ ਪਹੁੰਚੋ ਟੂਰਨਾਮੈਂਟ ਤੇ। ਫਿਰ ਬਾਈ ਨੇ ਸੱਦਾ ਦੇਣਾ ਸੀ ਭਾਦਸੋਂ ਟੂਰਨਾਮੈਂਟ ਦਾ। ਉਹ ਉਹ ਇੱਥੇ ਪਹੁੰਚਿਆ ਤਾਂ ਬਾਈ ਫੌਜੀ ਬਾਈ ਪਹੁੰਚਿਆ ਉਰੇ ਅੱਜ, ਬਾਈ ਨੇ ਹਾਜ਼ਰੀ ਲਵਾਈ ਆ ਫੌਜੀ ਬਾਈ ਨੇ ਵੀ, ਉਹ ਵੀ ਨੇ। ਕੱਲ੍ਹ ਸਾਡਾ ਇੰਦਰਪਾਲ ਬਾਜਵਾ ਵੀ ਪਹੁੰਚੂਗਾ। ਚਲੋ ਵੀਰ ਜੀ ਹੁਣ ਕੰਮ ਕਰਦੇ ਆ ਤੇ ਤੁਸੀਂ ਕੱਲ੍ਹ ਨੂੰ ਆਇਓ ਟੂਰਨਾਮੈਂਟ ਤੇ, ਤੇ ਸੇਵਾ ਦਾ ਮੌਕਾ ਦਿਓ। ਸਤਿ ਸ਼੍ਰੀ ਅਕਾਲ।